ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿਹਰਬਾਨਪੁਰਾ, ਤਹਿਸੀਲ ਜੰਡਿਆਲਾ ਗੁਰੂ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਵੀ ਤੁਹਾਨੂੰ ਫਾਰਮ ਵਾਲੀਆਂ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਸੂਈਆਂ ਸਵਾਈਆਂ ਤੇ ਮਗਰ ਵੀ ਚੰਗੀਆਂ ਵੱਛੀਆਂ ਵਾ, ਦੇਖ ਸਕਦੇ ਤਾਜ਼ੀਆਂ ਸੂਈਆਂ ਤੇ ਮਗਰ ਵੀ ਚੰਗੀਆਂ ਵੱਛੀਆਂ ਤੇ ਕੁਛ ਨੋਰਮਲ ਗਾਵਾਂ ਵਾ ਜਿਹੜੀਆਂ ਨੋਰਮਲ ਰੇਟ 'ਚ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆਹ ਵਾਲੀ ਤੇ ਇੱਕ ਆ ਗੱਬਣ ਆ, ਗੱਬਣ ਇੱਕੋ ਹੀ ਆ, ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਦੱਸੋ ਕਿੱਦਾਂ, ਠੀਕ ਠਾਕ?
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਵੀਰ ਜੀ।
ਤੇ ਮਤਲਬ ਚੰਗੀਆਂ ਗਾਵਾਂ ਦੀ ਡਿਮਾਂਡ ਹੈਗੀ ਆ ਅੱਗੇ।
ਹਾਂਜੀ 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 ਅੱਜ ਬਹੁਤ ਜ਼ਿਆਦਾ ਚੰਗਾ ਜੋੜਾ ਵੱਛੀਆਂ ਦਾ, ਬਹੁਤ ਜ਼ਿਆਦਾ।
ਅੱਜ ਵੀ ਜੋੜਾ ਜਿਹੜਾ ਚੰਗਾ ਫਾਰਮ ਵਾਲੀਆਂ ਹੀ ਆ ਦੋਵੇਂ, ਜੋੜਾ ਹੀ ਫਾਰਮ ਵਾਲਾ ਵਾ ਤੇ ਜੋੜਾ ਲੋਕਲ ਆ ਹਨਾ।
ਹਾਂਜੀ ਫਾਰਮ ਵਾਲੀਆਂ ਜੀ, ਫਾਰਮ। ਹਾਂ ਜੋੜਾ ਲੋਕਲ ਲੋਕਲ ਵੀ ਫਿਰ ਤੁਹਾਨੂੰ ਬੜਾ ਡਿਮਾਂਡ ਆਉਂਦੀ ਹੈ।
ਇਹ ਆ ਵੀ ਚਲੋ ਹਰ ਹਰ ਵੈਰਾਈਟੀ ਦਾ ਮਾਲ ਜਿਹੜਾ ਰੱਖਣਾ ਚਾਹੀਦਾ ਵਾ।
ਬਸ ਬਸ ਬਸ। ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਆਪਣਾ ਸਰਬਜੀਤ ਸਿੰਘ ਜੀ, ਪਿੰਡ ਮਿਹਰਬਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲਦਾ।
ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਛਿਆਨਵੇਂ।
ਠੀਕ ਹੈ। ਤੇ ਸ਼ੁਰੂਆਤ ਫਿਰ ਆ ਤਾਜੀ ਸੂਈ ਬੈਠ ਤੇ ਕਰ ਲਈ।
ਹਾਂਜੀ। ਆਹ ਵੱਛੀ ਕੱਲ੍ਹ ਹੀ ਸੂਈ ਹੈ ਜੀ।
ਤੇ ਮਗਰ ਵੱਛੀ ਪੂਰੇ ਕਮਾਲ ਦੀ
ਵੱਛੀ ਹੈ ਜੀ ਬਹੁਤ ਜ਼ਿਆਦਾ ਚੰਗੇ ਸੀਮਨ ਦੀ, ਏ ਬੀ ਐਸ ਬਰੋਡ ਦੀ ਵੱਛੀ ਆ।
ਤੇ ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ ਹਨਾ।
ਮੈਂ ਕਹਿੰਦਾ ਬਹੁਤ ਜ਼ਿਆਦਾ ਚੰਗੀ ਆ।
ਬਾਕੀ ਹੁਣ ਇੱਕ ਆ ਇੱਕ ਆ ਫਾਰਮ ਵਾਲੀ ਗਾਂ ਵਾ ਤੇ ਇੱਕ ਆ ਆਮ ਜਿਹੜੀ ਘਰਾਂ ਵਾਲੀ ਗਾਂ ਵਾ ਹੈਗੀ, ਉਹ ਵੀ ਚਲੋ ਨੋਰਮਲ ਦੇ ਹਿਸਾਬ ਨਾਲ ਠੀਕ ਆ, ਪਰ ਆਪਾਂ ਲਾਗੇ ਖਲੋਤੀ ਦਾ ਫਰਕ ਪਤਾ ਵੇਖ ਸਕਦੇ ਆਂ ਵੀ।
ਸ਼ੰਭੂ ਆ ਜਾ ਯਾਰ, ਗਾਂ ਹੀ ਆ, ਬਹੁਤ ਜ਼ਿਆਦਾ ਹਾਈਟ ਊਟ, ਛੇ ਦੰਦ ਆ ਵੱਛੀ, ਦੂਜਾ ਸੂਆ ਲੈ ਬਹੁਤ ਜ਼ਿਆਦਾ ਚੰਗੀ।
ਅੱਛਾ, ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਭਾਜੀ ਜ਼ਿਆਦਾ ਨਹੀਂ ਕਹਿਣਾ, ਬੱਤੀ ਤੇਤੀ ਕਿਲੋ ਵੱਛੀ ਦੁੱਧ ਪਾ ਦੂਗੀ,
ਅੱਛਾ, ਬੱਤੀ ਤੇਤੀ ਲੀਟਰ ਦੇ ਲਾਗੇ ਬੰਨੇ ਜਿਹੜਾ।
ਇੰਨਾ ਇੰਨਾ ਦੁੱਧ ਪਾਈ ਜਾਊਗੀ।
ਸੂਆ ਇਹਦਾ ਸੂਆ ਦੂਸਰਾ।
ਸੂਆ ਦੂਜਾ, ਛੇ ਦੰਦ ਆ। ਖੁਦ ਵੀ ਬਹੁਤ ਚੰਗੇ ਯਾਰੇ ਫਾਰਮ ਦੀ ਆ, ਬਿਲਕੁਲ ਫਿਕਸ ਆਰਡਰ ਦੀ ਆ।
ਬਾਕੀ ਘੱਟ ਹੀ ਵੇਖਦੀਆਂ ਇਹੋ ਜਿਹੀਆਂ ਗਾਵਾਂ, ਨੋਰਮਲ ਨਹੀਂ ਇਹੋ ਜਿਹੀਆਂ ਗਾਵਾਂ।
ਮਿਲਕ ਮਿਲਕ ਵੈਨ ਬਹੁਤ ਜ਼ਿਆਦਾ ਲੇਵੇ ਤੇ ਵਧੀਆ।
ਆ ਦੇਖ ਸਕਦੇ ਹਵਾਨੇ ਤੇ ਨਾੜਾਂ ਥਣਾਂ ਦਾ ਸਾਈਜ਼ ਗੈਪ ਅਜੇ ਆ ਵੀ ਕੁਛ ਕੁਛ ਭਲਾ ਹਵਾਨੇ ਤੇ ਹੈਗੀਆਂ ਵਾ,
ਤੁਸੀਂ ਭਾਜੀ ਬਣਾਉਂਦੇ ਵੀਡੀਓ, ਮਤਲਬ ਆਮ ਇਹੋ ਜਿਹਾ ਦਾਣਾ ਬਹੁਤ ਮੁਸ਼ਕਲ ਲੱਭਣਾ।
ਆਮ ਘੱਟ ਲੱਭਦੀਆਂ ਇਹੋ ਜਿਹੀਆਂ ਗਾਵਾਂ।
ਬਹੁਤ ਜ਼ਿਆਦੀ ਆਪ ਵੀ ਖੁਦ ਵਧੀਆ ਸੀਮਨ ਦੀ ਆ ਤੇ ਪਿੱਛੇ ਏ ਬੀ ਐਸ ਬਰੂਡ ਦੀ ਵੱਛੀ ਆ ਜੀ, ਬਹੁਤ ਜ਼ਿਆਦੀ ਏ ਬੀ ਐਸ ਬਰੂਡ ਦੀ ਵੱਛੀ ਆ, ਬਿਲਕੁਲ ਫਿਕਸ ਆਰਡਰ ਦੀ ਆ।
ਠੀਕ ਆ। ਤੇ ਮਗਰ ਵੱਛੀ ਬੜੀ ਕਮਾਲ ਦੀ ਆ ਗਈ ਹੈ, ਲੈ ਜਾਓ ਵੀਰ ਜੀ।
ਕੋਈ ਇਹੋ ਜਿਹੀ ਗੱਲ ਲੈ ਆ ਮੜੀ ਇੱਧਰ। ਹੈਪੀ ਭਾਜੀ ਚਵਾਈ ਚੂਈ ਇੱਕ ਨੰਬਰ ਹੋਊਗੀ, ਸਤਾਰਾਂ ਅਠਾਰਾਂ ਕਿਲੋ ਬੋਲੇ ਤੋਂ ਸਟਾਰਟ ਹੋਈ ਆ, ਕੱਲ੍ਹ ਹੀ ਸੂਈ ਆ।
ਅੱਛਾ ਠੀਕ ਹੈ, ਅਜੇ ਖਾਲੀ ਤੇ ਨਹੀਂ ਕੀਤੀ ਹੋਣੀ
ਹਾਂਜੀ ਚਵਾਈ ਮਤਲਬ ਕਰਤੀ ਸਵੇਰੇ ਆਪਾਂ ਵਧੀਆ ਚਾਰ ਵਜੇ ਦੀ।
ਚਵਾਈ? ਅਜੇ ਇੱਕ ਦੋ ਚਵਾਈਆਂ ਹੋਈਆਂ ਹੋਣੀਆਂ ਇਹਦੀਆਂ, ਦੋ ਚਵਾਈਆਂ ਹੋਈਆਂ ਜਿਹੜੀਆਂ ਨੇ।
ਹਾਂ ਹਾਂ ਦੋ ਦੋ, ਦੋ ਹੀ ਚਵਾਈਆਂ ਹੋਈਆਂ।
ਲੈ ਜਾ।
ਹਾਂਜੀ ਲੇਵਾ ਲੂਆ ਬਹੁਤ ਜ਼ਿਆਦਾ ਵੱਛੀ ਦਾ ਸਾਫ ਹੈ, ਬਾਕੀ ਵਜਨ ਹਾਈਟ ਬਹੁਤ ਜ਼ਿਆਦਾ।
ਬਾਕੀ ਪ੍ਰਿੰਟ ਵੀ ਚੰਗਾ, ਬਾਕੀ ਇਹ ਵੀ ਜਿਹੋ ਜਿਹੀ ਗਾਂ ਵਾ ਦੱਸਣ ਦੀ ਲੋੜ ਨਹੀਂ ਆ, ਗਾਂ ਆਪ ਹੀ ਦੱਸਣ ਦੀ ਆ।
ਖੁੰਝੀ ਨਹੀਂ ਭਾਜੀ ਕਿਸੇ ਗੱਲੋਂ ਭਾਜੀ, ਬਸ ਬਸ ਖੁੰਝੀ ਨਹੀਂ ਭਾਜੀ ਕਿਸੇ ਗੱਲੋਂ।
ਵੀ ਜਿਹਨੇ ਸ਼ੌਂਕ ਨਾਲ ਘਰੇ ਵੈੜ ਰੱਖਣੀ ਆ ਤੇ ਮਗਰ ਵੱਛੀ ਵੀ ਚੰਗੀ ਸੋਹਣੀ ਹੋਵੇ।
ਹਾਂਜੀ, ਏ ਬੀ ਐਸ ਬਰੂਡ ਦੀ ਹੈ ਜੀ। ਆ ਵਿਖਾਇਓ ਵੱਛੀ ਮਾੜੀ,
ਆਹ ਵੱਛੀ ਜੀ, ਆਹ ਵੇਖ,
ਕੱਲ ਸੂਈ ਆ, ਵੇਖੋ ਬਿਲਕੁਲ ਗਿੱਲੀ ਆ,
ਆਹ ਦੇਖ ਸਕਦੇ ਮਗਰ ਵੱਛੀ ਵੀ ਬੜੇ ਕਮਾਲ ਦੀ ਆਈ ਆ, ਬਿਲਕੁਲ ਗਿੱਲਾ ਨਾੜੂ ਨਾਲ ਆ।
ਬਹੁਤ ਯਾਰੀ ਜ਼ਿਆਦਾ ਚੰਗੀ ਵੱਛੀ ਆ ਜੀ।
ਤੇ ਕਿੰਨਾ ਫਿਰ ਮੁੱਲ ਰੱਖੀ ਇਹਦਾ?
ਮੁੱਲ ਭਾਜੀ ਇੱਕ ਚਾਲੀ ਵੀ ਕਰ ਲਈਏ, ਭਾਵੇਂ ਪੰਤਾਲੀ ਕਰ ਲਈਏ, ਲੈਣ ਦੇਣ ਭਾਜੀ ਇੱਕ ਲੱਖ ਵੀਹ ਹਜ਼ਾਰ ਦੀ ਵੱਛੀ ਦੇਣੀ ਆਪਾਂ।
ਅੱਛਾ,
ਹਾਂਜੀ, ਇੱਕ ਵੀਹ ਦੀ ਵੱਛੀ ਦੇਣੀ ਆ।
ਇੱਕ ਲੱਖ ਦੇ ਵਿੱਚ ਯੈਸ ਨੋ ਹੀ ਹੈਗੇ।
ਹਾਂਜੀ, ਆ ਵੇਖੋ, ਬਾਕੀ ਵੱਛੀ ਕਿਸੇ ਚੀਜ਼ ਤੋਂ ਖੁੰਝੀ ਨਹੀਂ ਆ।
ਠੀਕ ਆ।
ਮਣਾ ਭਾਈ ਜੋ ਕੋਈ ਪੰਜ ਚਾਰ ਹਜ਼ਾਰ ਵਾਲਾ ਕੰਮ ਆ, ਕੋਈ ਯਾਰਾਂ ਨਹੀਂ, ਆਪਾਂ ਮੁੱਲ ਲਾ ਕੇ ਲਈਏ ਵੱਛੀ, ਪਰ ਜਿਹੜਾ ਫਾਰਮ ਵਾਲਾ ਤਿਆਰ ਕਰਦਾ ਦੋ ਦੋ ਲੱਖ ਢਾਈ ਢਾਈ ਲੱਖ ਮੰਗੀ ਜਾਂਦੇ, ਕੀ ਕਰੀਏ।
ਹਾਂਜੀ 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 ਹਾਂਜੀ।
ਬਾਕੀ ਫੇਸ ਫੂਸ ਵਿਖਾ ਲਓ, ਬਹੁਤ ਜ਼ਿਆਦਾ ਕਿਸੇ ਚੀਜ਼।
ਬਾਕੀ ਆ ਲਾਗੇ ਖਲੋਤੀ ਗਾਂ ਤੇ ਇਹ ਤੋਂ ਆਪਾਂ ਫਰਕ ਪਤਾ ਕਰ ਸਕਦੇ ਆਂ ਵੀ।
ਇਧਰੋਂ ਵਿਖਾਇਓ ਭਾਈ, ਥਣ ਵਿਖਾਇਓ ਕੱਲੇ ਕੱਲੇ, ਮਤਲਬ ਕਿੱਥੇ ਕਿੱਥੇ ਥਣ ਲੱਗਾ ਜੇ।
ਹਾਂਜੀ, ਬਿਲਕੁਲ ਦੂਰ ਦੂਰ ਜਿਹੜਾ
ਆਪਾਂ ਗਿੱਠ ਗਿੱਠ ਕਹਿ ਦਈਦਾ, ਆਪਾਂ ਗਿੱਠ ਗਿੱਠ ਗਾਂ ਤੇ ਗਿੱਠ ਗਿੱਠ ਚਰਾਈ ਥਣ ਆ, ਭਾਵੇਂ ਹੱਥ ਨਾਲ ਚੋਲੇ ਵੀਰੇ।
ਇਹ ਆ ਵੀ ਕਿਸੇ ਨੇ ਭਾਵੇਂ ਮਸ਼ੀਨ ਨਾਲ ਚਵਾਈ ਕਰਨੀ ਆ ਤੇ ਭਾਵੇਂ ਹੱਥ ਨਾਲ ਚੋਲੇ, ਹਨਾ।
ਹਾਂਜੀ
ਤੇ ਆ ਵੀ ਸੂਈ ਸਵਾਈ ਆ, ਇਹਦੇ ਮਗਰ ਵੱਛੀ, ਇਹਦੇ ਮਗਰ ਜਰਸੀ ਕ੍ਰੋਸ ਚ ਵੱਛੀ ਆ ਗਈ, ਹਨਾ।
ਹਾਂਜੀ, ਇਹ ਵੀ ਸੂਈ ਹੈ ਜੀ, ਇਹਦੇ ਮਗਰੀ ਵੱਛੀ ਹੈ। ਹਾਂਜੀ,
ਤੇ ਇਹ ਚ ਵੀ ਇਹਦੇ ਵੀ ਵੱਛੀ ਦੀ ਹਾਈਟ ਲੈਂਥ ਚੰਗੀ ਆ ਤੇ ਨਾੜੂ ਜਿਹੜਾ ਬਿਲਕੁਲ ਗਿੱਲਾ ਇਹਦਾ ਵੀ ਨਾਲ। ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ ਆ ਤੇ ਚੰਗਾ ਦੂਰ ਦੂਰ ਥਣ ਆ। ਇਹ ਕਿੰਨੇ ਚਿਰ ਦੀ ਸੂਈ ਵੀਰ ਜੀ?
ਇਹ ਭਾਜੀ ਰਾਤ ਸੂਈ ਆ।
ਅੱਛਾ,
ਆ ਵੇਖੋ ਨਾੜੂ ਬਿਲਕੁਲ ਨਾਲ ਆ ਇਹਦੇ, ਬਿਲਕੁਲ ਸਾਫ਼ ਕੀਤੀ ਸਵੇਰੇ ਬੋਲੇ ਨੂੰ।
ਇਹ ਰਾਤ ਦੀ ਸੂਈ ਆ
ਆ ਵੇਖੋ, ਹਾਂ ਸਾਫ਼, ਬਿਲਕੁਲ ਬੋਲੇ ਨੂੰ ਸਾਫ਼ ਹੈ।
ਤੇ ਅਜੇ ਭਲਾ ਭਲਾ ਹੈਗੀਆਂ ਵਾ।
ਸਵੇਰੇ ਪੰਦਰਾਂ ਕਿਲੋ ਬੋਲਾ ਹੋਊ ਭਾਜੀ ਇਸ ਵਕਤ ਰਾਤ ਦੁੱਧ ਪੱਚੀ ਛੱਬੀ ਕਿਲੋ ਕਰਨਾ ਚਾਹੀਦਾ ਰਾਤ ਨੂੰ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਤੇ ਕਿੰਨਾ ਕਰੀ ਜਾਊਗੀ ਦੁੱਧ ਇਹ? ਅੱਛਾ, ਤੋਰ ਦੋ।
ਹਾਂਜੀ, ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ ਇਹਦਾ।
ਹਾਂਜੀ
ਆਪ ਵੀ ਚਲੋ ਜਰਸੀ ਕ੍ਰੋਸ ਚ ਆ ਤੇ ਮਗਰ ਵੀ ਵੱਛੀ ਜਿਹੜੀ ਚੰਗੀ ਜਰਸੀ ਕ੍ਰੋਸ ਚ, ਐਚ ਐਫ ਜਰਸੀ ਕ੍ਰੋਸ ਆ।
ਹਾਂਜੀ, ਐਚ ਐਫ ਦਾ ਜਰਸੀ ਦਾ ਥੋੜਾ ਜਿਹਾ ਬਾਕੀ ਗਰਮੀ ਗੁਰਮੀ ਨਹੀਂ ਮੰਨਣ ਵਾਲੀ।
ਬਾਕੀ ਹੁਣ ਗਾੜੀ ਮੌਸਮ ਇੰਨਾ ਗਾਵਾਂ ਦਾ ਹੀ ਆ, ਪੂਰੀ ਲੰਮੀ ਬੇਲ ਦੀ ਆ ਇਹ ਵੀ ਜਿਹੜੀ।
ਹਲੇ ਸੂਸ ਆ ਜਾਈਏ, ਜੀਰ ਜੂਰ ਦੀ ਐ ਗਰੰਟੀ ਆ, ਜੇਰ ਆਪਾਂ ਵੀਡੀਓ ਬਣਾਈ ਹੋਈ ਆ।
ਠੀਕ ਆ, ਠੀਕ ਆ।
ਹਾਂਜੀ,
ਹਾਈਟ ਲੈਂਥ ਇਹਦੀ ਵੀ ਪੂਰੀ ਕਮਾਲ ਦੀ ਆ, ਚੰਗੀ ਜਗ੍ਹਾ ਤੋਂ ਆਈ।
ਫੁੱਲ ਵਧੀਆ ਵੱਛੀਆਂ ਸਾਫ ਸੁਥਰੀਆਂ।
ਇਹ ਆ ਵੀ ਚਲੋ ਅੱਜ ਹੀ ਸੂਈ ਆ ਤੇ ਉਹਦੇ ਕਰਕੇ ਥੋੜੀ ਲੱਪੇ 'ਚ ਆ।
ਹਾਂਜੀ ਹਾਂਜੀ, ਬਸ ਬਸ ਆਪਾਂ ਲੈਂਦੇ ਮਾਲ ਥੋੜਾ ਤਾਜ਼ਾ ਸੂਇਆ ਹੀ ਆ, ਜਾਂ ਦਿਹਾੜੀ ਡੰਗ ਮੇਰੇ ਘਰ ਹੀ ਆ ਕੇ ਸੂ ਪੈਣਾ।
ਤੇ ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ
ਇਹ ਹਾਂ ਨਾ ਹੀ ਭਾਜੀ ਇੱਕ ਦਸ ਦੀ ਦੇ ਦਈਏ, ਲੱਖ ਪੂਰੇ ਦੇ ਦਾਂਗੇ।
ਹੋਰ ਕਰ ਦੋ ਮਨ। ਅੱਛਾ, ਪੂਰੇ ਦੀ।
ਜੇ ਮਤਲਬ ਇਹਦਾ ਬੁੱਕ ਸਾਈ ਵਾਲਾ ਕੰਮ ਨਹੀਂ, ਪਚਾਨਵੇਂ ਹਜ਼ਾਰ ਦੀ ਵੱਛੀ ਹੋਣੀ ਜੀ ਬਿਲਕੁਲ। ਹਾਂ ਨਾ।
ਠੀਕ ਹੈ ਜੀ, ਠੀਕ ਹੈ ਤੇ
ਹਾਂਜੀ, ਦੁੱਧ ਸਤਾਈ ਅਠਾਈ ਕਿਲੋ ਵੱਛੀਆਂ ਮਜ਼ੇ ਨਾਲ ਪਾਈ ਜਾਣਾ।
ਠੀਕ ਹੈ, ਲੈ ਜਾਓ ਫਿਰ।
ਬਾਕੀ ਸਕਿਨ ਸਕੂਨ ਬਹੁਤ ਜ਼ਿਆਦਾ ਵਧੀਆ ਆ ਸਰੀਰ ਦੀ।
ਬਾਕੀ ਉਤਰਾ ਰਾਜੀ ਆ, ਤਾਜੀ ਸੂਈ ਹੋਣ ਕਰਕੇ ਥੋੜੀ ਲੱਪੇ 'ਚ ਲੱਗਦੀ ਆ। ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਹੁਣ ਦੂਸਰੀਆਂ ਦੋ ਗਾਵਾਂ ਤੁਹਾਨੂੰ ਦਿਖਾ ਦਈਏ।
ਪਰ ਇਹ ਤਾਂ ਭਾਜੀ ਅਲੱਗ ਹੀ ਚੀਜ਼ ਜਿਹੜੀ ਆ ਵੱਛੀ ਹੈ ਨਾ।
ਆਹ ਤੇ ਪੂਰੀ ਕਮਾਲ ਦੀ ਆ ਨਾ, ਇਹ ਚੀਜ਼ ਨੋਰਮਲ ਨਹੀਂ ਆਪਾਂ ਨੂੰ ਵੇਖਦੀ।
ਹਾਂਜੀ, ਨਾਰਮਲ ਬਸ ਬਹੁਤ ਜ਼ਿਆਦਾ ਚੰਗੀ ਵੱਛੀ ਆ। ਇਹ ਵੀ ਆਈ ਵਿਕਦੀ ਆ, ਮੰਨ ਲਓ ਹਾਂ ਵੀਡੀਓ 'ਚ ਪਾ ਕੇ ਵੇਚਣੀ ਆ।
ਇਹੋ ਜਿਹੇ
ਬਾਕੀ ਦਸ ਹਜ਼ਾਰ ਬਾਰਾਂ ਪੰਦਰਾਂ ਹਜ਼ਾਰ ਦਾ ਬੱਚਾ ਹੀ ਆ ਮਗਰ।
ਇਹ ਆ ਵੀ ਇਹੋ ਜਿਹੀਆਂ ਚੀਜ਼ਾਂ ਇੱਕ ਤੇ ਤਿਆਰ ਮੁਸ਼ਕਲ ਨਾਲ ਹੁੰਦੀਆਂ ਵਾ ਤੇ ਸ਼ੌਂਕ ਨਾਲ ਘਰੇ ਰੱਖੀਆਂ ਹੁੰਦੀਆਂ ਵਾ ਤੇ ਫਿਰ ਕੋਈ ਛੇਤੀ ਕਿਤੇ ਵੇਚਦਾ ਵੀ ਨਹੀਂ।
ਹਾਂ, ਸ਼ੌਂਕ ਨਾਲ ਭਾਵੇਂ ਕੋਈ ਹੱਥ ਨਾਲ ਚੋਲੇ ਤੇ ਭਾਵੇਂ ਕੋਈ ਉੱਦਾਂ ਚੋਲੇ, ਮਤਲਬ ਦੋਵੇਂ ਬੰਨੇ ਬਹਿ ਕੇ ਚੋਣ ਵਾਲੀ ਏਡੀ ਸੀ ਗੱਲ।
ਠੀਕ ਹੈ ਜੀ, ਜਿਹਨੇ ਬਰੀਡ ਤੇ ਕੰਮ ਕਰਨਾ ਵਾ ਉਹਦੇ ਵਾਸਤੇ ਚੰਗੀ ਆ।
ਹਾਂਜੀ, ਇਹਨੂੰ ਚੌਥਾ ਦਿਨ ਹੋਇਆ ਸੂਈ ਨੂੰ।
ਚੌਥਾ ਦਿਨ ਸੂਈ ਨੇ। ਇਹਦੇ ਮਗਰ ਵੱਛਾ ਜੇ, ਵੱਛਾ ਬੜਾ ਤਗੜਾ ਆਇਆ ਜਿਹਦੇ ਮਗਰ।
ਹਾਂਜੀ, ਵੱਛਾ ਗਾਂ ਨੇ ਗਾਂ ਹੀ ਅੱਧੀ ਕੀਤੀ ਪਈ ਵੱਛੇ ਨੇ।
ਗਾਂ ਖਿੱਚ ਕੇ ਲੈ ਗਿਆ ਜਿਹੜਾ ਵੱਛਾ ਜੀ।
ਹਾਂਜੀ, ਅੱਧੀ
ਠੀਕ ਆ, ਕਿਸੇ ਵੀਰ ਨੇ ਚੰਗਾ ਭਰਾਇਆ ਵਾ ਪਰ ਉਹਨੀ ਸਾਂਭ ਨਹੀਂ ਕੀਤੀ।
ਉਹ ਐਤਕੀ ਜਾਣੇ ਦੋ ਨਾ ਟੀਕੇ ਰਹੀਆਂ ਨਾ ਗਾਂ ਨਾ ਕੀਤੀ।
ਆਹ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ।
ਹੁਣ ਬੋਲਾ, ਹੁਣ ਕਿੰਨਾ ਕੁ ਜੇ ਹੁਣ ਬੋਲਾ?
ਹਾਂਜੀ, ਹੁਣ ਹੈਗਾ ਅੱਠ ਨੌ ਕਿਲੋ।
ਰੰਗ ਰੂਪ ਦੀ ਚਲੋ ਇਹ ਵੀ ਚੰਗੀ ਆ। ਚਲੋ ਲੈ ਜਾ।
ਖਾਣਾ ਦਿਖਾਓ ਕਿਹੋ ਜਿਹਾ ਲੱਗਾ ਪੂਰਾ ਸੰਭਾ ਖਾਣ।
ਥਣ ਦੂਰ ਤੋਂ ਹੀ ਆਪਾਂ ਦੇਖ ਸਕਦੇ ਹਾਂ, ਕੱਲਾ ਕੱਲਾ ਥਣ ਜਿਹੜਾ ਵੀ ਖਾਂ।
ਚੁਆਈ ਬਾਕੀ ਫਿਰ ਬਹੁਤ ਜ਼ਿਆਦਾ
ਲੈ ਜਾ ਵੀਰ ਜੀ ਫਿਰ। ਤੇ ਮੁੱਲ ਫਿਰ ਇਹਦਾ ਵੀਰ ਜੀ
ਬਿਲਕੁਲ ਜਾਇਜ਼ ਆ ਭਾਜੀ, ਪੰਜਾਹ ਹਜ਼ਾਰ ਦੀ ਰੇਟ ਦੇ ਦਾਂਗੇ, ਦੋ ਮਾਨ ਕਰ ਦਾਂਗੇ।
ਕਰ ਦੋ ਹੋਰ ਮਾਨਤਾਨ। ਅੱਛਾ, ਹਾਂ, ਪੂਰੇ ਪੰਤਾਲੀ ਦੇ ਦਈਏ।
ਹਾਂਜੀ, ਬਾਕੀ ਤੁਸੀਂ ਦੱਸ ਦਿਓ ਹੁਣ ਕੀ ਕਰਨਾ। ਠੀਕ ਹੈ, ਬਾਕੀ ਹੁਣ ਸੌ ਪੰਜਾਹ ਛੋਟ ਨਹੀਂ ਹੋਣੀ ਜੀ।
ਠੀਕ ਹੈ ਜੀ।
ਹਾਂਜੀ, ਬਿਲਕੁਲ ਸਾਫ ਸੁਥਰੀ ਆ ਚਵਾਈ।
ਤੇ ਆਹ ਗੱਭਣ ਆ,
ਹਾਂਜੀ, ਇਹ ਲੈ ਜੂਗੀ।
ਇਹ ਤੇ ਝੋਨੇ ਆਈ ਜਾਂਦਾ ਆ।
ਹਾਂਜੀ ਹਾਂਜੀ, ਅੱਜ ਹੀ ਆਈ ਹੈ, ਸੱਤ ਅੱਠ ਦਿਨ ਲੈ ਜਾਣੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਘਰ ਸਤਾਰਾਂ ਅਠਾਰਾਂ ਕਿਲੋ ਕਹਿੰਦੇ ਅਸੀਂ ਚੋਂਦੇ ਰਹੇ ਹਾਂ, ਪਰ ਮੁੱਲ ਬਿਲਕੁਲ ਜਾਇਜ਼ ਦੇਣੀ ਆਪਾਂ।
ਅੱਛਾ, ਜਰਸੀ ਕ੍ਰੋਸ ਚ ਆ ਹਨਾ ਇਹ ਵੀ।
ਜਰਸੀ ਦੇ ਬਸ। ਹਾਂਜੀ, ਬਿਲਕੁਲ ਮੱਝਾਂ ਵਰਗਾ ਦੁੱਧ ਹੋਊਗਾ ਇਹਦਾ ਸੰਘਣਾ।
ਤੋਰ ਦੋ ਫਿਰ।
ਬਾਕੀ ਠੰਡੀ ਸੀਲ ਬਰਫ ਵਰਗੀ ਹੋਊਗੀ। ਦੁੱਧ ਸਤਾਰਾਂ ਅਠਾਰਾਂ ਕਿਲੋ ਪਾ ਦੂਗੀ।
ਸਤਾਰਾਂ ਅਠਾਰਾਂ ਲੀਟਰਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਬਾਕੀ ਵਜਨ ਵੀ ਚੰਗਾ।
ਇਹ ਆ ਵੀ ਚਲੋ ਕਦੇ ਨਵੀਂ ਜਗ੍ਹਾ ਤੇ ਆਈ ਹੈ, ਨਵਾਈ ਨਵੂਈ ਨਹੀਂ ਆ, ਉਹਦੇ ਕਰਕੇ ਥੋੜਾ ਜਿਹਾ ਆਪਾਂ ਨੂੰ ਸਰੀਰੋਂ ਰੁੱਖੀ ਲੱਗ ਸਕਦੀ ਆ।
ਹਾਂਜੀ, ਖਾਣ ਖੂਨ ਬੜਾ ਚੰਗਾ ਲੱਗਾ।
ਇਹ ਆ ਵੀ ਜਦੋਂ ਢਿੱਡ ਢੁੱਡ ਭਰ ਗਈ ਆ ਵੀ ਗੋਲ ਹੋ ਜਾਣੀ ਪੂਰੀ।
ਆਹ ਵੇਖੋ ਝੋਲਾ ਝਾਲਾ ਬੜਾ ਚੰਗਾ ਆ, ਸਾਰੀ ਬਣਨੀ ਆ ਲੜ ਲੁੜ।
ਆ ਸਾਰੀ ਭਰਨੀ ਥੱਲੇ।
ਹਾਂਜੀ,
ਠੀਕ ਹੈ। ਤੇ ਇਹਦਾ ਇਹਦਾ ਮੁੱਲ
ਬਹੁਤ ਕਰ ਕਿੰਨੇ ਕੁ ਮੰਗ ਲਈ ਭਾਜੀ?
ਜੇ ਅੱਜ ਹੀ ਕਰ ਦਈਏ ਕਿ
ਮੰਗ ਲਈਏ ਪੰਜਾਹ ਕਾ,
ਮੰਗਣ ਨੂੰ ਭਾਵੇਂ ਸੱਤਰ ਮੰਗ ਲਓਗੇ।
ਹਿਸਾਬ ਨਾਲ ਕਰ ਲਈਏ ਨਾ, ਹੁਣ ਜਿੰਨੇ ਕੁ ਦੇ ਹੀ ਦੇਣੀ ਆ।
ਹਾਂਜੀ।
ਬਿਲਕੁਲ ਦੋ ਹਜ਼ਾਰ ਮੁਨਾਫਾ ਰੱਖ ਕੇ ਚਾਲੀ ਹਜ਼ਾਰ ਦੀ ਬੈਠ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੋ ਹਜ਼ਾਰ ਛੱਡਦੀ ਹੈ ਫਿਰ ਤੇ।
ਹਾਂਜੀ, ਬਾਕੀ ਤੁਸੀਂ ਕਰਾਉਣਾ ਕਰਾ ਲਓ ਜੋ ਕਰਾਉਣਾ। ਹਾਂ, ਪੈਂਤੀ ਹਜ਼ਾਰ ਦੀ ਬੈਠ ਦੇ ਦੇਣੀ ਆ।
ਅੱਛਾ, ਪੈਂਤੀ ਦੀ, ਪੈਂਤੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦੇਣੀ ਹੈ।
ਹਾਂਜੀ, ਇਹ ਚੋਂ ਦੋ ਹਜ਼ਾਰ ਮੁਨਾਫਾ ਲੈ ਕੇ ਨਾ ਪੈਂਤੀ ਹਜ਼ਾਰ ਰੁਪਈਏ ਦੀ ਮੇਰਾ ਵੀਰ ਦੇਣੀ ਆਪਾਂ, ਕੋਈ ਇਹ ਤੋਂ ਘੱਟ ਨਾ ਕੋਈ ਫੋਨ ਲਾਵੇ।
ਅੱਛਾ, ਠੀਕ ਆ।
ਬਾਕੀ ਦੁੱਧ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਆਪਾਂ ਮਤਲਬ ਵੀਰ ਕਿਉਂ ਲਈ ਆ, ਸੱਜਣ ਬੰਦੇ ਆਪਣੇ ਕੋਲ ਲਈ ਆ, ਮਤਲਬ ਸਤਾਰਾਂ ਅਠਾਰਾਂ ਕਿਲੋ ਦੁੱਧ ਐ ਚੋਂਦੇ ਰਹੇ ਮਜ਼ੇ ਨਾਲ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਆਹ ਦੇਖ ਸਕਦੇ ਜੀ। ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਮ
ਹੈਪੀ ਭਾਈ ਪੂਰੀ ਵੱਡੀ ਗਾਂ ਆ। ਜਿੱਦਣ ਗਾਂ ਤਿਆਰ ਹੋ ਗਈ ਤੇ ਪਚਵੰਜਾ ਹਜ਼ਾਰ ਰੁਪਏ ਦਾ ਮਾਲ ਜੇ, ਪੂਰੇ ਪਚਵੰਜਾ ਦੀ ਗਾਂ ਵਿਕਣੀ ਆ।
ਠੀਕ ਆ। ਹਾਂਜੀ
ਹਾਂ, ਆਪਾਂ ਨੂੰ ਤਾਂ ਬਸ ਥੋੜਾ ਜਿਹਾ ਜਗ੍ਹਾ ਜੁਗਾ ਦੀ ਪ੍ਰੋਬਲਮ ਕਰਕੇ ਦੇਣੀਆਂ ਪੈਂਦੀਆਂ, ਕੋਈ ਹੋਰ ਆ ਕੇ ਮਾਲ ਹੋਰ ਆ ਜਾਊਗਾ।
ਹਾਂਜੀ।
ਪੈਂਤੀ ਹਜ਼ਾਰ ਰੁਪਏ ਦੇ ਵਿੱਚ ਆਪਾਂ ਗਾਂ ਦੇਣੀ ਆ ਅੱਜ ਸਤਾਰਾਂ ਅਠਾਰਾਂ ਕਿਲੋ ਵਾਲੀ।
ਤੇ ਬਾਕੀ ਇਹ ਆ ਵੀ ਸੂਈਆਂ ਸੂਈਆਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਹਨਾ।
ਬਸ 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 ਚਵਾਈ ਕਰਕੇ ਲੈ ਕੇ ਜਾਣੀ।
ਠੀਕ ਹੈ ਜੀ।